ਇਹ ਵਿਨਦਰ ਕੁਮਾਰ ਇਹ ਮੇਰੇ ਸਹਧ ਰਿਸ਼ਤੇਦਾਰ ਆ ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖਰੀ ਤੇ ਗੱਲਬਾਤ ਉਹਨਾਂ ਤੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਆ ਇਨਾਂ ਦਾ ਪਚੱਕਰ ਚੁੱਕ ਮਿਰਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਪਰ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਹੈ ਉਹਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਧਮ ਕਿ ਦਿੱਤੀ ਇਹਨੂੰ ਮਾਰਨ ਮੰਨਦੀ ਤੇ ਰਾਤ ਦਵਾਈ ਦੁਵੀ ਲੈਣਾ ਇਹ ਘਰੋਂ ਟਾਂਕੇ ਤਾਨੂੰ ਮਤਲਬ ਕਿ ਉਹ ਇੱਥੇ ਜ਼ਬਰਦਸਤੀ ਨਾਲ ਕੋ ਲੈ ਗਏ ਆਪਣੀ ਕਹਿੰ ਦਿੱਤੀ ਥਾਣੇ ਦਿਖਾ ਦਿੱਤੀ ਹੁਣ ਥਾਣੇ ਵਾਲ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਇੰਨਾ ਦੌੜੀ ਹੁਣ ਬਸ ਬੰਦਾ ਆ ਰਿਹਾ ਫਿਰ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇੰਨਾ ਜਿਹੜਾ ਨਾ ਵੀ ਇੰਦਰਕ ਮਾਰਦਾ ਇੰਦਰਦਾਂ ਆਂਦੀ ਸਰ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸਰ ਉੱਥੇ ਇਹ ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਧੌਂਕੀ ਦਿੰਦਾ ਦੀ ਮਿੰਦੂ ਵੀ ਤੈਨ ਤੇ ਮੇਰੇ ਘਰ ਦੇ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਹੈ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆਸ ਮਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਾ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫੇਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਦੇ ਅਸੀਂ ਹੁਣ ਪੜਤਾਲ ਕਰ ਰਹੇ ਆ। ਇਹ ਵਿਨਦਰ ਕੁਮਾਰ ਇਹ ਮੇਰੇ ਸਹਜ ਦੇ ਰਿਸ਼ਤੇਦਾਰ ਆ। ਇਹ ਦੀ ਘਰ ਦੀ ਨੂੰ ਕੋਈ ਆਪਣੇ ਮਰਾ ਲੈ ਗਿਆ ਵਾ। ਠੀਕ ਆ। ਉਹਨਾਂ ਕੋ ਕੰਮ ਸਿੱਖਦੀ ਸੀ ਤੇ ਗੱਲਬਾਤ ਉਹਨਾਂ ਤੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕ ਮਿਰਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ। ਪਰ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਆ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਦਮ ਕਿ ਦਿੱਤੀ ਇਹਨੂੰ। ਮਾਰਨ ਮੋਂਡੀ ਤੇ ਰਾਤ ਦਵਾਈ ਤੋਂ ਵੀ ਲੈਣਾ ਇਹ ਘਰੋਂ ਧਾਨ ਕੇ ਤਾਨੂੰ ਮਤਲਬ ਕਿ ਉਹ ਇਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਰੀਕੈਂ ਦਿੱਤੀ ਹੈ ਥਾਣੇ ਦਰਖਾ ਦਿੱਤੀ ਹੁਣ ਥਾਣੇ ਵਾਲ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਦ ਨਾਲ ਦੌੜੀ ਹੁਣ ਬਸ ਬੰਦ ਆ ਰਿਹਾ ਫਿਰ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਇਦਾ ਜਦ ਨਾਲ ਜਿਹੜਾ ਨਾ ਬ੍ਰਿੰਦਰ ਕੁਮਾਰ ਇਹਨਰਦਾ ਹੁੰਦੀ ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੁੰਡਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਧਮਕੀ ਦਿੰਦਾ ਦੀ ਮਿੰਦੂ ਵੀ ਤੈਨੂੰ ਵੀ ਤੇ ਮੇਰੇ ਘਰ ਦੇ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆਸਮੋਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਾ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫੇਰ ਚਲੇਗੀ ਆ ਉਹਦੇ ਨਾਲ ਤੇ ਇਸ ਬੰਦੇ ਚ ਅਸੀਂ ਉਹਨੂੰ ਪੜਤਾਲ ਕਰ ਰਹੇ ਆ ਇਹ ਵਿਨਦਰ ਕੁਮਾਰ ਇਹ ਮੇਰੇ ਰਿਸ਼ਤੇਦਾਰ ਆ ਇਹ ਦੀ ਘਰ ਦੀ ਨੂੰ ਕੋਈ ਆਪਣੇ ਮਰਾ ਲੱਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖਦੀ ਸੀ ਤੇ ਗੱਲਬਾਤ ਉਹਨਾਂ ਦੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਆ ਇਨਾਂ ਦਾ ਪਚੱਕਰ ਚੁੱਕ ਮਿਰਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਅਈ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਆ ਖੁਦ ਤੇ ਫੇਰ ਅੱਜ ਉਹਨਾਂ ਨੇ ਤਾਂ ਬਿਦਮਕ ਦਿੱਤੀ ਇਹਨੂੰ ਮਾਰਨ ਮੁੰਡੀ ਤੇ ਰਾਹ ਦਵਾਈ ਤੋਂ ਵੀ ਲੈਣਾ ਇਹ ਘਰੋਂ ਤੇ ਆਣ ਕੇ ਤਾਂ ਉਹਨੂੰ ਮਤਲਬ ਕਿ ਉਹ ਇੱਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਲੀਕੇਸ਼ਨ ਦਿੱਤੀ ਹੈ ਥਾਣੇ ਦਰਖਾਸਤ ਦਿੱਤੀ ਹੈ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿੰਨਾ ਦੌੜੀ ਹੁਣ ਬੱਸ ਬੰਦ ਆ ਰਿਹਾ ਸੀ ਕੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਦਾਂ ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਤੇ ਮੂ ਮੂੜਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਤੁਹਾਨੂੰ ਕੀ ਦਿੰਦਾ ਦੀ ਮਿੰਦਮੀ ਤੈਨੂੰ ਵੀ ਤੇ ਮੇਰੇ ਘਰ ਦਿੰ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਹੈ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆਸਮੂਲ ਹੋਈ ਆ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਰ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫੇਰ ਚਲੇ ਗਈ ਹੈ ਉਹਦੇ ਨਾਲ ਤੇ ਇਸ ਬੰਦੇ 'ਚ ਅਸੀਂ ਉਹਨੂੰ ਪੜਤਾਲ ਕਰੇ